ਸਤਿ ਸ੍ਰੀ ਅਕਾਲ ਜੀ ਸਭ ਨੂੰ। ਸੋ ਅੱਜ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਸਾਰੇ ਹੀ ਮੌਸਮ ਖਰਾਬ ਹੈ ਤੇ ਬਰਸਾਤ ਹੋ ਰਹੀ ਹੈ ਨਿੰਮੀ ਨਿੰਮੀ, ਝੜੀ ਵਾਲਾ ਮੌਸਮ ਰੱਬ ਨੇ ਕੀਤਾ ਹੋਇਆ। ਸਾਰੇ ਸਾਡੇ ਏਰੀਏ ਮੁਕਤਸਰ ਜ਼ਿਲ੍ਹੇ ਦੇ ਵਿੱਚ ਇਸ ਟਾਈਮ ਸਾਰੇ ਹੀ ਮੌਸਮ ਹੈ ਜੋ ਉਹ ਬਿਲਕੁਲ ਖਰਾਬ ਹੈ, ਕਿਉਂਕਿ ਬਰਸਾਤ ਚੱਲ ਰਹੀ ਹੈ। ਤੇ ਬਰਸਾਤ ਪੈਂਦਿਆਂ ਹੋਇਆਂ ਜੋ ਘਰੇ ਪਸ਼ੂ ਨੇ ਉਹਨਾਂ ਵਾਸਤੇ ਮੇਰੀ ਮੋਟਰਸਾਈਕਲ ਗੱਡੀ ਤੇ, ਸਾਡੇ ਲਈ ਤਾਂ ਇਹ ਗੱਡੀ ਹੈ ਜੀ, ਚਾਹੇ ਮੋਟਰਸਾਈਕਲ ਹੋਵੇ ਫਿਰ ਵੀ ਗੱਡੀ ਹੈ, ਕਿਉਂਕਿ ਜਿਹਤੇ ਸੁੱਖ ਦਾ ਸਾਧਨ ਹੋਵੇ ਉਹ ਗੱਡੀ ਹੁੰਦੀ ਆ ਆਪਦੇ ਲਈ। ਤੇ ਪੱਠੇ ਲੈਣ ਵਾਸਤੇ ਆਇਆ ਹੋਇਆ ਪਸ਼ੂਆਂ ਵਾਸਤੇ। ਸਾਰੇ ਦੇਖੋ ਮੌਸਮ ਦੀ ਤਬਦੀਲੀ।